ਦੀਵਾ ਵਾਲੀ ਨਣਦੇ ਨੀ ਮੇਰੀ ਮੰਜੀ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੀ ਮੰਜੀ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੀ ਮੰਜੀ ਥੱਲੇ ਚੋਰ। ਤੇਰਾ ਵੀਰ ਜੂੜੇ ਵਾਲਾ ਮੈਨੂੰ ਜਾਪੇ ਕੋਈ ਹੋਰ, ਤੇਰਾ ਵੀਰ ਜੂੜੇ ਵਾਲਾ ਮੈਨੂੰ ਜਾਪੇ ਕੋਈ ਹੋਰ। ਦੀਵਾ ਵਾਲੀ ਨਣਦੇ ਨੀ ਮੇਰੀ ਮੰਜੀ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੀ ਮੰਜੀ ਥੱਲੇ ਚੋਰ। ਰੌਲਾ ਪਾਵੇਂ ਗੋਰੀਏ ਮੈਂ ਨਹੀਂ ਕੋਈ ਹੋਰ, ਰੌਲਾ ਪਾਵੇਂ ਗੋਰੀਏ ਮੈਂ ਨਹੀਂ ਕੋਈ ਹੋਰ। ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ। ਦਿਲ ਤੱਕ ਤੱਕ ਵੱਜੇ ਹੋ ਗਏ ਅੰਗ ਕਮਜ਼ੋਰ, ਦਿਲ ਤੱਕ ਤੱਕ ਵੱਜੇ ਹੋ ਗਏ ਅੰਗ ਕਮਜ਼ੋਰ। ਦੀਵਾ ਵਾਲੀ ਨਣਦੇ ਨੀ ਮੇਰੀ ਮੰਜੀ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੀ ਮੰਜੀ ਥੱਲੇ ਚੋਰ। ਕਹਿ ਕੇ ਚੋਰ ਚੋਰ ਦਿੱਤਾ ਐਵੇਂ ਰੌਲਾ ਨੀ ਤੂੰ ਪਾ, ਕਹਿ ਕੇ ਚੋਰ ਚੋਰ ਦਿੱਤਾ ਐਵੇਂ ਰੌਲਾ ਨੀ ਤੂੰ ਪਾ। ਕੋਈ ਹੋ ਗਈ ਸੀ ਵਧੀਕੀ ਮੈਨੂੰ ਦਿੰਦੀ ਸਮਝਾ, ਕੋਈ ਹੋ ਗਈ ਸੀ ਵਧੀਕੀ ਮੈਨੂੰ ਦਿੰਦੀ ਸਮਝਾ। ਬੜਾ ਚੰਦਰਾ ਜ਼ਮਾਨਾ ਨੀ ਬਣਾ ਦੂੰ ਮੈਨੂੰ ਮੋਰ, ਬੜਾ ਚੰਦਰਾ ਜ਼ਮਾਨਾ ਨੀ ਬਣਾ ਦੂੰ ਮੈਨੂੰ ਮੋਰ। ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ। ਨੀ ਮੈਂ ਉਹੀ ਸੁਨਿਆਰਾ ਜੀਤੋਂ ਵੰਗਾਂ ਤੂੰ ਕਰਵਾਈਆਂ, ਨੀ ਮੈਂ ਉਹੀ ਸੁਨਿਆਰਾ ਜੀਤੋਂ ਵੰਗਾਂ ਤੂੰ ਕਰਾਈਆਂ। ਹੁਣ ਚੋਰ ਚੋਰ ਕਹਿ ਕੇ ਐਵੇਂ ਪਾਉਂਦੀ ਏ ਦੁਹਾਈਆਂ, ਹੁਣ ਚੋਰ ਚੋਰ ਕਹਿ ਕੇ ਐਵੇਂ ਪਾਉਂਦੀ ਏ ਦੁਹਾਈਆਂ। ਗੱਲ ਸਮਝ ਤੂੰ ਮੇਰੀ ਕਰ ਮੇਰੇ ਵੱਲ ਗੌਰ, ਗੱਲ ਸਮਝ ਤੂੰ ਮੇਰੀ ਕਰ ਮੇਰੇ ਵੱਲ ਗੌਰ। ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ। ਤੇਰਾ ਵੀਰ ਜੂੜੇ ਵਾਲਾ ਨੀ ਇਹ ਲੱਗੇ ਕੋਈ ਹੋਰ, ਤੇਰਾ ਵੀਰ ਜੂੜੇ ਵਾਲਾ ਨੀ ਇਹ ਲੱਗੇ ਕੋਈ ਹੋਰ। ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ। ਕਾਲੀ ਸੂਫ ਦਾ ਹੈ ਕੱਲ੍ਹ ਨੀ ਤੂੰ ਘੱਗਰਾ ਸਵਾਇਆ, ਕਾਲੀ ਸੂਫ ਦਾ ਹੈ ਕੱਲ੍ਹ ਨੀ ਤੂੰ ਘੱਗਰਾ ਸਵਾਇਆ। ਵਿੱਚ ਚਾਂਦੀ ਦੇ ਘੁੰਗਰੂਆਂ ਦਾ ਨਾਲਾ ਵੀ ਸੀ ਪਾਇਆ, ਵਿੱਚ ਚਾਂਦੀ ਦੇ ਘੁੰਗਰੂਆਂ ਦਾ ਨਾਲਾ ਵੀ ਸੀ ਪਾਇਆ। ਕੱਲ੍ਹ ਵਿੱਚ ਨੀ ਬਾਜ਼ਾਰ ਇੱਕ ਦਰਜੀ ਪਟਾਇਆ, ਕੱਲ੍ਹ ਵਿੱਚ ਨੀ ਬਾਜ਼ਾਰ ਇੱਕ ਦਰਜੀ ਪਟਾਇਆ। ਹੁਣ ਚੋਰ ਆਖੇ ਮੈਂ ਨਹੀਂ ਕੋਈ ਹੋਰ, ਹੁਣ ਚੋਰ ਚੋਰ ਆਖੇ ਮੈਂ ਨਹੀਂ ਕੋਈ ਹੋਰ। ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ, ਦੀਵਾ ਵਾਲੀ ਨਣਦੇ ਨੀ ਮੇਰੇ ਮੰਜੇ ਥੱਲੇ ਚੋਰ। ਤੇਰਾ ਵੀਰ ਜੂੜੇ ਵਾਲਾ ਇਹ ਜਾਪੇ ਕੋਈ ਹੋਰ, ਤੇਰਾ ਵੀਰ ਜੂੜੇ ਵਾਲਾ ਨੀ ਇਹ ਜਾਪੇ ਕੋਈ ਹੋਰ।